ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਮੈਂ ਬਲਵੀਰ ਸਿੰਘ ਜੜੀਆ, ਪਿੰਡ ਧਰਮਗੜ੍ਹ, ਤਹਿਸੀਲ ਅਮਲੋਹ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਕਿਸਾਨ ਵੀਰੋ, ਪੰਜਾਬ ਦੇ ਵਿੱਚ ਹਰੇ ਚਾਰੇ ਦੀ ਬੜੀ ਘਾਟ ਹੈ। ਤਕਰੀਬਨ ਇੱਕ ਪਸ਼ੂ ਦੇ ਹਿੱਸੇ ਤੀਹ ਕਿਲੋ ਹਰਾ ਚਾਰਾ ਆਉਂਦਾ ਹੈ, ਜਦੋਂ ਲੋੜ ਹੈ ਜਿਹੜੀ ਉਹ ਘੱਟੋ ਘੱਟ ਚਾਲੀ ਕਿਲੋ ਹਰੇ ਚਾਰੇ ਦੀ ਹੈ। ਜਿਹੜੇ ਦੋਗਲੇ ਪਸ਼ੂ ਨੇ, ਉਹਨਾਂ ਲਈ ਹੋਰ ਵੀ ਜ਼ਿਆਦਾ ਲੋੜ ਹੈਗੀ ਹੈ ਚਾਰੇ ਦੀ। ਕਿਸਾਨ ਵੀਰੋ, ਇਹ ਜਿਹੜੀ ਘਾਟ ਹੈ, ਅਸੀਂ ਹੁਣ ਰਕਬਾ ਵਧਾਉਣਾ ਦਾ ਬੜਾ ਮੁਸ਼ਕਲ ਹੈ, ਪਰ ਅਸੀਂ ਵਾਰ-ਵਾਰ ਕਟਾਈਆਂ ਵਾਲੇ ਹਰੇ ਚਾਰੇ ਬੀਜ ਕੇ ਇਸ ਹਰੇ ਚਾਰੇ ਦੀ ਘਾਟ ਨੂੰ ਦੂਰ ਕਰ ਸਕਦੇ ਹਾਂ। ਕਿਸਾਨ ਵੀਰੋ, ਇਹ ਅਸੀਂ ਨੇਪੀਅਰ ਬਾਜਰਾ ਲਾਇਆ ਤੇ ਇਹਦੀ ਜਿਹੜੀ ਬਿਜਾਈ ਦਾ ਢੁਕਵਾਂ ਟਾਈਮ ਹੁੰਦਾ ਤਕਰੀਬਨ ਮਾਰਚ ਤੋਂ ਲੈ ਕੇ ਪੰਦਰਾਂ ਅਪ੍ਰੈਲ ਤੱਕ ਹੈ। ਕਿਸਾਨ ਵੀਰੋ, ਇਹ ਤੋਂ ਬਾਅਦ ਅਸੀਂ ਜੇ ਲਾਉਂਦੇ ਹਾਂ ਤਾਂ ਇਹਦੀਆਂ ਜੜ੍ਹਾਂ ਕੁਛ ਮਰਦੀਆਂ ਨੇ ਤੇ ਇਸ ਕਰਕੇ ਸਾਨੂੰ ਇਹਦੀ ਬਿਜਾਈ ਹੈ ਜਿਹੜੀ ਪੰਦਰਾਂ ਅਪ੍ਰੈਲ ਤੱਕ ਖਤਮ ਕਰ ਲੈਣੀ ਚਾਹੀਦੀ ਹੈ। ਕਿਸਾਨ ਵੀਰੋ, ਜਿਹੜਾ ਬਾਜਰਾ ਅਸੀਂ ਬੈੱਡਾਂ ਦੇ ਉੱਤੇ ਲਾਇਆ, ਲਾਈਨ ਤੋਂ ਲਾਈਨ ਦਾ ਫਾਸਲਾ ਵੀ ਦੋ ਫੁੱਟ ਹੈ ਤੇ ਬੂਟੇ ਦੇ ਬੂਟੇ ਦਾ ਵੀ ਦੋ ਫੁੱਟ ਫਾਸਲਾ ਹੈ। ਤੇ ਬੈੱਡਾਂ ਦੇ ਉੱਤੇ ਲਾਉਣ ਨਾਲ ਸਾਡੀ ਜਿਹੜੀ ਹੈਗੀ ਆ ਪਾਣੀ ਦੀ ਬਚਤ ਹੁੰਦੀ ਹੈ ਤੇ ਬਰਸਾਤਾਂ ਦੇ ਵਿੱਚ ਜਦੋਂ ਜ਼ਿਆਦਾ ਮੀਂਹ ਪੈਂਦਾ ਹੈ ਤਾਂ ਜਿਹੜਾ ਪਾਣੀ ਨਾਲ ਜੜ੍ਹਾਂ ਮਰ ਜਾਂਦੀਆਂ ਨੇ, ਉਹ ਤੋਂ ਵੀ ਇਹ ਬਚਾਅ ਰਹਿੰਦਾ ਹੈ। ਕਿਸਾਨ ਵੀਰੋ, ਇੱਕ ਏਕੜ ਬਾਜਰਾ ਲਾਉਣ ਲਈ ਸਾਨੂੰ ਗਿਆਰਾਂ ਹਜ਼ਾਰ ਜੜ੍ਹਾਂ ਜਾਂ ਕਲਮਾਂ ਦੀ ਲੋੜ ਹੈ ਤੇ ਇਹ ਜਿਹੜਾ ਬਾਜਰਾ ਹੈ, ਜਿਹਦੀ ਪਹਿਲੀ ਕਟਾਈ ਹੈ ਤਕਰੀਬਨ ਪੰਜਾਹ ਕੁ ਦਿਨ ਬਾਅਦ ਤਿਆਰ ਹੋ ਜਾਂਦੀ ਹੈ। ਕਿਸਾਨ ਵੀਰੋ, ਫਿਰ ਇਹ ਤਕਰੀਬਨ ਇੱਕ ਮੀਟਰ ਤੇ ਸਾਨੂੰ ਕੱਟ ਲੈਣਾ ਚਾਹੀਦਾ ਹੈ। ਇਹ ਤਕਰੀਬਨ ਮੈਂ ਸਮਝਦਾ ਜਦੋਂ ਇੱਕ ਮੀਟਰ ਤੋਂ ਉੱਤੇ ਕੱਟਦੇ ਆ, ਇਹਦੇ ਖੁਰਾਕੀ ਤੱਤ ਨੇ ਜਿਹੜੇ ਉਹ ਘਟ ਜਾਂਦੇ ਨੇ, ਇਸ ਕਰਕੇ ਇਹਨੂੰ ਲੇਟ ਨਹੀਂ ਕਰਨਾ ਚਾਹੀਦਾ ਤੇ ਇਹਨੂੰ ਹਰ ਇੱਕ ਕਟਾਈ ਤੋਂ ਬਾਅਦ ਹਲਕਾ ਜਿਹਾ ਯੂਰੀਆ ਲਾਉਣਾ ਚਾਹੀਦਾ ਤੇ ਬਰਸਾਤਾਂ ਦੇ ਵਿੱਚ ਇਹਦੇ ਵਿੱਚ ਪਾਣੀ ਨਹੀਂ ਖੜਨ ਦੇਣਾ ਚਾਹੀਦਾ। ਕਿਸਾਨ ਵੀਰੋ, ਤੇ ਪੰਜਾਬ ਦੇ ਵਿੱਚ ਹਰੇ ਚਾਰੇ ਦੀ ਘਾਟ ਨੂੰ ਦੂਰ ਕਰਨ ਖਾਤਰ ਇਸ ਵੇਲੇ ਬਹੁਤ ਵੱਡੇ ਲੈਵਲ ਤੇ ਅਚਾਰ ਵੀ ਬਣਾਇਆ ਜਾਂਦਾ ਹੈ, ਉਹਦੇ ਨਾਲ ਵੀ ਹਰੇ ਚਾਰੇ ਦੀ ਘਾਟ ਬਹੁਤ ਦੂਰ ਹੋਈ ਹੈ। ਤੇ ਇਹਦੇ ਮੁਕਾਬਲੇ ਅਸੀਂ ਨਾਲ ਹੀ ਆ ਦੂਜਾ ਇੱਕ ਬੀਜਿਆ ਬਾਜਰਾ, ਇਹ ਨਿਊਟਰੀ ਫੀਡ ਹੈ। ਕਿਸਾਨ ਵੀਰੋ, ਇਹਦੇ ਜਿਹੜੇ ਚਾਰਾ, ਇਹ ਵੀ ਬਹੁਤ ਜ਼ਿਆਦਾ ਚਾਰਾ ਦਿੰਦਾ ਤੇ ਬਹੁਤ ਜ਼ਿਆਦਾ ਵਾਧਾ ਇਹ, ਤੇ ਇਹਦੇ ਵੀ ਖੁਰਾਕੀ ਤੱਤ ਬਹੁਤ ਨੇ। ਤੇ ਇਸ ਤਰ੍ਹਾਂ ਹੋਰ ਵੀ ਕਈ ਪ੍ਰਾਈਵੇਟ ਕੰਪਨੀਆਂ ਨੇ ਬਹੁਤ ਵਧੀਆ ਜਿਹੜੀਆਂ ਜਵਾਰਾਂ ਜਾਂ ਬਾਜਰੇ ਕੱਢੇ ਨੇ ਵਾਰ-ਵਾਰ ਕਟਾਈਆਂ ਦੇਣ ਵਾਲੇ। ਤੇ ਹੁਣ ਮੈਂ ਸਮਝਦਾ ਵੀ ਜਿਹੜੀ ਹਰੇ ਚਾਰੇ ਦੀ ਘਾਟ ਹੈ ਕੁਛ ਦੂਰ ਹੋਣ ਲੱਗੀ ਹੈ। ਕਿਸਾਨ ਵੀਰੋ, ਪਸ਼ੂਆਂ ਦੀ ਗਿਣਤੀ ਵੀ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਘਟਣ ਲੱਗੀ ਹੈ ਤੇ ਪਸ਼ੂ ਵੀ ਥੋੜੇ ਹੋਣ ਲੱਗੇ ਨੇ ਤੇ ਹਰੇ ਚਾਰੇ ਦੀ ਜਿਹੜੀ ਸਥਿਤੀ ਹੈ ਪਹਿਲਾਂ ਨਾਲੋਂ ਬਿਹਤਰ ਹੋਣੀ ਸ਼ੁਰੂ ਹੋ ਗਈ। ਤੇ ਮੈਂ ਸਮਝਦਾ ਵੀ ਮੈਂ ਇਸ ਹਰੇ ਚਾਰੇ ਨੂੰ ਹਰੇ ਪੱਠਿਆਂ ਦੀ ਰਿਜ਼ਰਵ ਬੈਂਕ ਆਖਦਾ।